ਭਾਈ, ਕਿਲੋ ਦੇ ਹਿਸਾਬ ਨਾਲ ਤੇ ਪੀ ਗਿਆ ਹੋਣਾ। ਲੋਕੀ ਵੀ ਆਪਣੇ 35 35, 40 40 ਕਿੱਲੇ ਖਾ ਗਏ ਆ ਤੇ ਆਪਾਂ ਤੇ ਫੇਰ ਕਰੋੜ ਰੁਪਈਆ ਕਹਿੰਦੇ ਆ।
ਇਹ ਇੰਜੈਕਟ ਕਰਦੇ ਸੀ ਤੇ ਮੈਂ ਪੰਨੀ ਤੇ ਲਾਉਂਦੀ। ਕੋਈ ਗਿਣਤੀ ਨਹੀਂ ਆ ਕਿ ਅਸੀਂ ਕਿੰਨਾ ਕੁ ਨਸ਼ਾ ਪੀ ਗਏ। ਆਪਣਾ ਗਹਿਣਾ ਗੱਟਾ ਵੀ ਅਸੀਂ ਸਾਰਾ ਗਵਾ ਲਿੱਤਾ। ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ, ਉਦੋਂ ਲਾਇਆ। ਲੇਬਰ ਪੇਨ ਹੁੰਦੀ ਆ ਵਾ, ਤਦ ਮੈਂ ਲਗਾ ਕੇ ਤੇ ਫਿਰ ਮਤਲਬ ਡਿਲੀਵਰੀ ਕਰਵਾਉਣ ਗਈ ਸੀ।
ਕਈ ਵਾਰ ਅਸੀਂ ਜ਼ਿੰਦਗੀ 'ਚ ਖੁਦ ਨੂੰ ਅਜਿਹੇ ਮੋੜ ਤੇ ਖੜਾ ਪਾਉਂਦੇ ਹਾਂ ਜਿੱਥੋਂ ਸਾਨੂੰ ਲੱਗਦਾ ਹੈ ਕਿ ਹੁਣ ਵਾਪਸ ਮੁੜਨਾ ਬਾਹਲਾ ਔਖਾ ਹੈ, ਹੁਣ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਨਹੀਂ ਦਿੱਤਾ ਜਾ ਸਕਦਾ, ਹੁਣ ਇੱਕ ਨਵੀਂ ਸ਼ੁਰੂਆਤ ਕਰਨਾ ਨਾਮੁਮਕਿਨ ਹੈ। ਪਰ ਅਜਿਹਾ ਹੁੰਦਾ ਨਹੀਂ ਹੈ। ਲੋੜ ਸਿਰਫ ਮਜ਼ਬੂਤ ਇਰਾਦੇ ਦੀ ਹੁੰਦੀ ਹੈ, ਲੋੜ ਸਿਰਫ ਹਿੰਮਤ ਵਿਖਾਉਣ ਦੀ ਹੁੰਦੀ ਹੈ, ਜਿਵੇਂ ਇਸ ਜੋੜੇ ਨੇ ਵਿਖਾਈ ਹੈ। ਸਾਡੀ ਅਗਲੀ ਰਿਪੋਰਟ ਉਹਨਾਂ ਲੋਕਾਂ ਨੂੰ ਗੌਰ ਨਾਲ ਵੇਖਣੀ ਚਾਹੀਦੀ ਹੈ ਜੋ ਜ਼ਿੰਦਗੀ ਤੋਂ ਹਾਰ ਮੰਨ ਚੁੱਕੇ ਨੇ, ਜੋ ਨਸ਼ਿਆਂ ਦੇ ਦਲਦਲ 'ਚ ਗਲਤਾਨ ਨੇ ਅਤੇ ਇਸ ਦਲਦਲ 'ਚੋਂ, ਇਸ ਮੱਕੜ ਜਾਲ 'ਚੋਂ ਬਾਹਰ ਨਿਕਲਣਾ ਚਾਹੁੰਦੇ ਨੇ। ਲੋ ਰਿਪੋਰਟ ਵੇਖੋ।
ਇੱਕ ਦਰਦ ਨੂੰ ਘਟਾਉਣ ਦੇ ਲਈ ਜਿੰਦ ਨੂੰ ਅਜਿਹਾ ਮਰਜ਼ ਲਵਾ ਲਿਆ ਕਿ ਜ਼ਿੰਦਗੀ ਹੀ ਤਬਾਹ ਹੋ ਗਈ। ਨਾ ਆਪਣਿਆਂ ਦਾ ਖਿਆਲ ਆਇਆ, ਨਾ ਆਪਣੀ ਹੋਸ਼ ਰਹੀ। ਜੇਕਰ ਕੁਝ ਜ਼ਿਹਨ 'ਚ ਰਿਹਾ ਤਾਂ ਉਹ ਸੀ ਸਿਰਫ ਨਸ਼ਾ।
2012 'ਚ ਸਾਡਾ ਵਿਆਹ ਹੋਇਆ ਸੀਗਾ ਤੇ 17 'ਚ ਮੈਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈ।
ਪਰ ਜਿਸ ਨੰਨ੍ਹੀ ਜਾਨ ਨੂੰ ਇਸ ਦੁਨੀਆ 'ਚ ਲੈ ਕੇ ਆਉਣ ਸਮੇਂ ਹੋਣ ਵਾਲੇ ਦਰਦ ਨੂੰ ਘਟਾਉਣ ਦੇ ਲਈ ਪਹਿਲੀ ਵਾਰ ਨਸ਼ਾ ਕੀਤਾ ਸੀ, ਅੱਜ ਉਸੇ ਦੇ ਚੰਗੇ ਭਵਿੱਖ ਦੇ ਲਈ ਇਸ ਜੋੜੇ ਨੇ ਨਸ਼ੇ ਦੇ ਕਾਲੇ ਹਨੇਰੇ ਤੋਂ ਜ਼ਿੰਦਗੀ ਦੇ ਉਜਾਲੇ ਤੱਕ ਦੇ ਸਫ਼ਰ ਨੂੰ ਤੈਅ ਕਰਨ ਦੀ ਠਾਣ ਲਈ ਹੈ। ਉਸੇ ਨੂੰ ਇੱਕ ਖੁਸ਼ਹਾਲ ਜ਼ਿੰਦਗੀ ਦੇਣ ਦੇ ਲਈ ਇਸ ਜੋੜੇ ਨੇ ਨਸ਼ਿਆਂ ਦੀ ਰਾਤ ਨੂੰ ਪਿੱਛੇ ਛੱਡ ਜ਼ਿੰਦਗੀ 'ਚ ਇੱਕ ਨਵੀਂ ਸਵੇਰ ਲਿਆਉਣ ਦਾ ਫੈਸਲਾ ਕੀਤਾ ਹੈ। ਜੀ ਹਾਂ, ਗੁਰਦਾਸਪੁਰ ਦਾ ਇਹ ਜੋੜਾ ਜੋ ਪਿਛਲੇ 10 ਸਾਲਾਂ ਤੋਂ ਨਸ਼ਿਆਂ ਦੇ ਦਲਦਲ 'ਚ ਗਲਤਾਨ ਸੀ, ਅੱਜ ਨਸ਼ਾ ਛੱਡਣ ਦੀ ਕੋਸ਼ਿਸ਼ ਕਰ ਰਿਹਾ ਹੈ, ਆਪਣਾ ਇਲਾਜ ਕਰਵਾ ਰਿਹਾ ਹੈ ਤਾਂ ਜੋ ਇਹਨਾਂ ਦੇ ਬੱਚਿਆਂ ਨੂੰ ਕੋਈ ਇਹ ਮਿਹਣਾ ਨਾ ਮਾਰੇ ਕਿ ਉਹਨਾਂ ਦੇ ਮਾਪੇ ਨਸ਼ੇੜੀ ਨੇ। ਨਸ਼ੇ ਦੇ ਆਦੀ ਇਸ ਸ਼ਖਸ ਦਾ ਕਹਿਣਾ ਸੀ ਕਿ ਪਹਿਲਾਂ ਉਹ ਆਮ ਨੌਜਵਾਨਾਂ ਵਾਂਗ ਹੀ ਕੁਸ਼ਤੀ ਕਰਿਆ ਕਰਦਾ ਸੀ, ਪਰ ਸਾਲ 2013 'ਚ ਉਸ ਦੇ ਇੱਕ ਦੋਸਤ ਨੇ ਪਹਿਲੀ ਵਾਰ ਉਸ ਨੂੰ ਨਸ਼ਾ ਦਿੱਤਾ, ਜਿਸ ਤੋਂ ਬਾਅਦ ਉਹ ਨਸ਼ਿਆਂ ਦੇ ਇਸ ਮਕੜ ਜਾਲ 'ਚ ਫਸਦਾ ਹੀ ਚਲਿਆ ਗਿਆ।
ਭਾਈ, ਕਿਲੋ ਦੇ ਹਿਸਾਬ ਨਾਲ ਤੇ ਪੀ ਗਿਆ ਹੋਣਾ ਵਾ, ਥੋੜਾ ਥੋੜਾ ਕਰਕੇ। ਜੇ ਇਕੱਠੇ ਦੀ ਗੱਲ ਕਰੀਏ ਤੇ ਫਿਰ ਕਿਲੋ ਦੇ 1.5 ਕਿਲੋ ਪੀ ਗਏ ਹੋਣੇ ਆ। ਮੈਂ ਕੀ ਕਦੀ ਲਾਲਚ ਨਹੀਂ ਕੀਤਾ ਉੱਦਾਂ, ਮੈਂ ਪੀਂਦੇ ਰਹੇ ਆ, ਲਿਮਟ ਨਾਲ ਪੀਂਦੇ ਰਹੇ ਆ, ਕਦੀ ਲਾਲਚ ਨਹੀਂ ਕੀਤਾ।
ਲੱਖਾਂ ਕਰੋੜਾਂ ਕੀਤੇ ਹੀ ਹੋਣੀ ਆ ਭਾਈ, ਹਰ ਇੱਕ ਨੇ ਕੀਤੇ ਆ, ਪਰ ਲੋਕੀ ਵੀ ਆਪਣੇ 35 35 40 40 ਕਿੱਲੇ ਖਾ ਗਏ ਆ ਤਾਂ ਆਪਾਂ ਤੇ ਫਿਰ ਕਰੋੜ ਰੁਪਈਆ ਕਹਿੰਦੇ ਆ। ਮੇਰੇ ਯਾਰ ਦੋਸਤ ਹੀ ਆ ਜਿਨ੍ਹਾਂ ਨੇ ਆਪਣੇ ਇੰਨਾ ਜ਼ਮੀਨਾਂ ਜਮੂਨਾਂ ਵੇਚ ਛੱਡੀਆਂ ਵਾ, ਕਰੋੜਾਂ ਅਰਬਾਂ ਦੀਆਂ ਜਿਹੜੀਆਂ ਜ਼ਮੀਨਾਂ, ਉਹ ਲੋਕਾਂ ਨੇ ਧੂੰਆਂ 'ਚ ਉਡਾਤੀਆਂ, ਆਪਾਂ ਤੇ ਫਿਰ 1 ਕਰੋੜ ਕਹਿੰਦੇ ਆ।
ਇਹ ਨਸ਼ਾ ਆਉਂਦਾ ਕਿੱਥੋਂ ਹੈ, ਕਿੱਥੋਂ ਤੋਂ ਲੈ ਕੇ ਆਉਂਦੇ?
ਇਹ ਨਹੀਂ ਭਾਜੀ ਪਤਾ ਸਾਨੂੰ, ਤੇ ਅੰਮ੍ਰਿਤਸਰ ਤੱਕ ਪਤਾ ਵਾ ਜਾਂ ਸਾਡੇ ਕੈਂਪ ਤੱਕ ਪਤਾ ਵਾ, ਬਾਕੀ ਨਹੀਂ ਸਾਨੂੰ ਪਤਾ। ਬਸ ਭਾਈ ਛੱਡਣਾ ਵਾ, ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ, ਪੜ੍ਹਾਉਣਾ ਲਿਖਾਉਣਾ ਵਾ ਬਸ। ਇਹ ਤਾਂ ਵਿਆਹ ਤੋਂ ਬਾਅਦ ਜਦੋਂ ਗੁੜੀਆ ਹੋ ਗਈ ਉਸ ਤੋਂ ਬਾਅਦ, ਜਦੋਂ ਵੱਡੀ ਗੁੜੀਆ ਜਿਹੜੀ ਉਹ ਹੋ ਗਈ ਉਸ ਤੋਂ ਬਾਅਦ ਚਾਲੂ ਕੀਤਾ ਇਹਨੇ। ਇੱਥੇ ਸਾਨੂੰ 15-16 ਦਿਨ ਹੋ ਗਏ ਆ ਜੀ।
ਇਸ ਸ਼ਖਸ ਦਾ ਕਹਿਣਾ ਹੈ ਕਿ ਉਸ ਦੀ ਪਤਨੀ ਨੇ ਵੀ ਪਹਿਲਾਂ ਉਸ ਨੂੰ ਨਸ਼ਿਆਂ ਦੇ ਇਸ ਦਲਦਲ ਚੋਂ ਬਾਹਰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਨੇ ਨਸ਼ਾ ਨਹੀਂ ਛੱਡਿਆ, ਉਹ ਨਸ਼ਾ ਕਰਦਾ ਰਿਹਾ। ਸਾਲ 2017 'ਚ ਜਦ ਉਸ ਦੀ ਪਤਨੀ ਦੂਜੀ ਵਾਰ ਗਰਭਵਤੀ ਸੀ ਤਾਂ ਉਸ ਨੇ ਆਪਣੀ ਪਤਨੀ ਦਾ ਦਰਦ ਘਟਾਉਣ ਦੇ ਲਈ ਪਹਿਲੀ ਵਾਰ ਉਸ ਨੂੰ ਨਸ਼ਾ ਦਿੱਤਾ, ਜਿਸ ਤੋਂ ਬਾਅਦ ਉਹ ਵੀ ਨਸ਼ਿਆਂ ਦੇ ਇਸ ਦਲਦਲ 'ਚ ਫਸ ਗਈ। ਦੋਵੇਂ ਇਕੱਠਿਆਂ ਨਸ਼ਾ ਕਰਨ ਲੱਗ ਪਏ। ਦਿਨ 'ਚ ਦੋ ਸਮੇਂ ਦੀ ਰੋਟੀ ਮਿਲੇ ਨਾ ਮਿਲੇ, ਪਰ ਇਹਨਾਂ ਨੂੰ ਦਿਨ 'ਚ ਤਿੰਨ ਵਾਰ ਨਸ਼ਾ ਜ਼ਰੂਰ ਚਾਹੀਦਾ ਸੀ। ਇਸ ਜੋੜੇ ਦੇ ਵੱਲੋਂ ਇੱਥੋਂ ਤੱਕ ਦਾਅਵਾ ਕੀਤਾ ਗਿਆ ਕਿ ਇਹ ਹੁਣ ਤੱਕ ਤਕਰੀਬਨ 1 ਕਰੋੜ, ਜੀ ਹਾਂ 1 ਕਰੋੜ ਤੱਕ ਦਾ ਨਸ਼ਾ ਕਰ ਚੁੱਕੇ ਨੇ। ਨਸ਼ਾ ਕਰਨ ਦੇ ਲਈ ਇਹਨਾਂ ਨੇ ਜ਼ਮੀਨ ਗਹਿਣੇ ਪਾ ਕੇ ਆਪਣਾ ਸਭ ਕੁਝ ਵੇਚ ਦਿੱਤਾ, ਪਰ ਹੁਣ ਉਹ ਆਪਣੇ ਬੱਚਿਆਂ ਦੇ ਲਈ, ਉਹਨਾਂ ਦੇ ਚੰਗੇ ਭਵਿੱਖ ਦੇ ਲਈ ਨਸ਼ਾ ਛੱਡਣਾ ਚਾਹੁੰਦੇ ਨੇ। ਐਸੇ ਲਈ ਇਹ ਨਸ਼ਾ ਛੁਡਾਊ ਕੇਂਦਰ 'ਚ ਆਏ ਨੇ।
2012 'ਚ ਸਾਡਾ ਵਿਆਹ ਹੋਇਆ ਸੀਗਾ ਤੇ 17 'ਚ ਮੈਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈ। ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ ਉਦੋਂ ਲਾਇਆ ਸੀ। ਬਸ ਸਰਵਾਈਕਲ ਪੇਨ ਤੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ, ਤੇ ਉਸ ਤੋਂ ਬਾਅਦ ਜਦੋਂ ਮਤਲਬ ਲੇਬਰ ਪੇਨ ਹੁੰਦੀ ਆ ਵਾ ਤਦ ਮੈਂ ਲਗਾ ਕੇ ਤੇ ਫਿਰ ਮਤਲਬ ਡਿਲੀਵਰੀ ਕਰਵਾਉਣ ਗਈ ਸੀ ਹੋਸਪਿਟਲ। ਮੈਂ ਸਵੇਰੇ, ਸ਼ਾਮ ਤੇ ਰਾਤੀ ਤਿੰਨ ਟਾਈਮ। ਰੋਕਿਆ ਇਹਨਾਂ ਨੇ ਬੜਾ, ਬੋਲਦੇ ਹੁੰਦੇ ਸੀ ਕਿ ਇਹ ਇੰਜੈਕਟ ਕਰਦੇ ਸੀ ਤੇ ਮੈਂ ਪੰਨੀ ਤੇ ਲਾਉਂਦੀ ਸੀ। ਕੋਈ ਗਿਣਤੀ ਨਹੀਂ ਆ ਕਿ ਅਸੀਂ ਕਿੰਨਾ ਕੁ ਨਸ਼ਾ ਪੀ ਗਏ। ਆਪਣਾ ਗਹਿਣਾ ਗੱਟਾ ਵੀ ਅਸੀਂ ਸਾਰਾ ਗਵਾ ਲਿੱਤਾ ਦਾ ਵਾ। ਗਾਂਹ ਬੱਚਿਆਂ ਵਾਸਤੇ ਕੁਛ ਵੀ ਨਹੀਂ ਛੱਡਿਆ ਕਿ ਜਿਹੜਾ ਸਾਡੇ ਬੱਚੇ ਕੱਲ੍ਹ ਨੂੰ ਸੌਖੀ ਜ਼ਿੰਦਗੀ ਜੀ ਸਕਣ। ਤੇ ਹੁਣ ਅਸੀਂ ਇਹੀ ਕਹਿੰਦੇ ਹਾਂ ਕਿ ਬਸ ਅਸੀਂ ਹਟਣਾ ਵਾ, ਹਟ ਗਏ ਹਾਂ ਕੁਛ, ਹਟ ਜਾ, ਹੌਲੀ ਹੌਲੀ ਹਟ ਜਾਂਗੇ। ਹੁਣ ਮਨ 'ਚ ਇਹੀ ਧਾਰਿਆ ਵਾ ਕਿ ਆਪਾਂ ਠੀਕ ਹੋਣਾ ਵਾ ਬਸ।
ਜੀ ਹਾਂ, ਜੋੜਾ ਇਸ ਗੱਲ ਦਾ ਸਬੂਤ ਹੈ ਕਿ ਨਸ਼ਿਆਂ ਦੇ ਇਸ ਦਲਦਲ ਚੋਂ ਬਾਹਰ ਨਿਕਲਿਆ ਜਾ ਸਕਦਾ ਹੈ, ਇਸ ਕੋਹੜ ਨੂੰ ਹਰਾਇਆ ਵੀ ਜਾ ਸਕਦਾ ਹੈ, ਆਪਣੀ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਵੀ ਦਿੱਤਾ ਜਾ ਸਕਦਾ ਹੈ। ਲੋੜ ਹੈ ਤਾਂ ਬਸ ਹਿੰਮਤ ਵਿਖਾਉਣ ਦੀ, ਲੋੜ ਹੈ ਤਾਂ ਸਿਰਫ ਮਜ਼ਬੂਤ ਇਰਾਦੇ ਦੀ। PTC news ਦੇ ਲਈ ਗੁਰਦਾਸਪੁਰ ਤੋਂ ਰਵੀ ਬਖਸ਼ ਦੀ ਰਿਪੋਰਟ।